ਹਰ ਵੇਲੇ ਸੱਸ ਮੇਰੀ ਰਹਿੰਦੀ ਆਨਲਾਈਨ, ਹਰ ਵੇਲੇ ਸੱਸ ਮੇਰੀ ਰਹਿੰਦੀ ਆਨਲਾਈਨ। ਫੇਸਬੁੱਕ ਤੇ ਅਕਾਊਂਟ ਬਣਾਇਆ ਵੀ ਉਮਰਾਂ 'ਚ ਕੀ ਰੱਖਿਆ, ਉਹਨੇ ਲਿਖ ਕੇ ਸਟੇਟਸ ਪਾਇਆ ਵੀ ਉਮਰਾਂ 'ਚ ਕੀ ਰੱਖਿਆ।
ਉਹ ਆਉਂਦਾ ਕੁੜੀਓ ਨੀ ਮੇਰਾ ਵੀਰ ਸੰਧਾਰਾ ਚੁੱਕੀ, ਉਹ ਆਉਂਦਾ ਕੁੜੀਓ ਨੀ ਮੇਰਾ ਵੀਰ ਸੰਧਾਰਾ ਚੁੱਕੀ।
ਬਣ ਕੇ ਮੁਟਿਆਰਾਂ ਆਈਆਂ ਆਈਆਂ ਪਟੋਲਾ ਬਣ ਕੇ, ਵੀ ਕੰਨਾਂ ਦੇ ਵਿੱਚ ਪਿੱਪਲ ਪੱਤੀਆਂ ਪਾਈ, ਪੂਰਾ ਚੜ ਕੇ ਗਿੱਧਾ ਜੱਟਾਂ ਦਾ।
ਆਉਂਦੀ ਕੁੜੀਏ ਜਾਂਦੀ ਕੁੜੀਏ, ਆਉਂਦੀ ਕੁੜੀਏ ਜਾਂਦੀ ਕੁੜੀਏ, ਸੋਹਰੇ ਦੀ ਪਿਛਾਂ ਨੂੰ ਜਾਵੇਂ ਨੀ ਕਾਲੀ ਕਾਲੀ ਪੈਰ ਪੱਟ ਲੈ ਦੀਆਂ ਲੱਗੀਆਂ ਮੋੜ ਦੀ, ਜਾਵੇਂ ਨੀ ਕਾਲੀ ਕਾਲੀ ਪੈਰ ਪੱਟ ਲੈ।
ਜੋਰ ਲੱਗੀਆਂ, ਮੇਰੇ ਬਾਬਲੇ ਦੇ ਪਿੰਡ ਦੀਆਂ ਜੋਰ ਲੱਗੀਆਂ, ਮੇਰੇ ਬਾਬਲੇ ਦੇ ਪਿੰਡ ਦੀਆਂ ਜੋਰ ਲੱਗੀਆਂ। ਬਾਬੇ ਦੀਆਂ ਪੁੱਤਾਂ ਵਾਂਗੂ ਕਾਲੀਆਂ, ਜੋਗੇ ਰਹਿਣ ਸਾਉਣ ਦਾ ਮਹੀਨਾ ਬਾਗਾਂ ਵਿੱਚ ਬੋਲਣ, ਸਾਉਣ ਮਹੀਨਾ ਦਿੰਦੀਆਂ ਨੇ, ਸਾਉਣ ਮਹੀਨਾ ਦਿੰਦੀਆਂ ਦੇ ਸਵੇ ਸਹੇਲੀਆਂ ਆਈਆਂ ਬਈ ਸੰਤੋ ਬੰਤੋ ਹੋਈਆਂ ਇਕੱਠੀਆਂ, ਸੰਤੋ ਬੰਤੋ ਹੋਈਆਂ ਇਕੱਠੀਆਂ, ਵੱਡਿਆਂ ਘਰਾਂ ਦੀਆਂ ਜਾਈਆਂ ਸੀਆਂ, ਨੰਦਾ ਤੇ ਪਰਜਾਈਆਂ ਗਿੱਧਾ ਪਾ ਰਹੀਆਂ, ਨੰਦਾ ਤੇ ਪਰਜਾਈਆਂ ਗਿੱਧਾ ਪਾ ਰਹੀਆਂ। ਜਦ ਘਰ ਜੰਮੀਆਂ ਸੀ ਧੀਆਂ ਵੇ ਬਾਬਲਾ ਜਦ। ਮੇਰਾ ਫੋਨ ਲੈ ਕੇ ਰਾਜਪ੍ਰੀਤ, ਮੇਰਾ ਫੋਨ ਕਿੱਥੇ ਆ? ਰਾਜਪ੍ਰੀਤ। ਹਰਿਆ ਹਰਿਆ ਵੇ ਕੀ ਰਾਣੀ ਜਾਣਦਾ, ਤੀਆਂ ਵੇਖਣ ਆ ਵੇ ਕੀ ਰਾਣੀ ਜਾਣਦਾ, ਤੀਆਂ ਵੇਖਣ ਆ ਵੇ ਕੀ ਰਾਣੀ ਜਾਣਦਾ। ਜਦ ਘਰ ਜੰਮੀਆਂ ਸੀ ਧੀਆਂ ਵੇ ਬਾਬਲਾ, ਜਦ ਘਰ ਜੰਮੀਆਂ ਸੀ ਧੀਆਂ ਵੇ ਬਾਬਲਾ, ਉਦੋਂ ਘਰ ਜੰਮੀਆਂ ਸੀ ਧੀਆਂ ਵੇ ਬਾਬਲਾ, ਉਦੋਂ ਘਰ ਜੰਮੀਆਂ ਸੀ ਧੀਆਂ ਵੇ ਬਾਬਲਾ, ਜਦੋਂ ਧੀਆਂ ਦਿੱਤੀਆਂ ਸੀ ਤੋਰ ਬਾਬਲਾ, ਤੇਰੇ ਬੇੜੇ ਉੱਡਦੇ ਨਾ ਮੋਰ ਬਾਬਲਾ। ਤੇਰੇ ਮੁੰਡਿਆਂ ਤੇ ਮਰ ਗਈ, ਬੋਲੂੰਗੀ ਤੇਰੇ ਮੁੰਡਿਆਂ ਤੇ ਮਰ ਗਈ, ਤੇਰੇ ਮੁੰਡਿਆਂ ਤੇ।
ਕੋਈ ਪੜਿਆ ਲਿਖਿਆ ਲੈ ਜਾਊਗਾ ਨੀ ਕੋਈ ਪੜਿਆ ਲਿਖਿਆ।
ਜੇ ਜੱਟੀਏ ਜੱਟ ਕੁੱਟਣਾ ਹੋਵੇ, ਜੇ ਜੱਟੀਏ ਜੱਟ ਕੁੱਟਣਾ ਹੋਵੇ,
ਕੌਣ ਪਟਾਵੇ ਜੱਟਾ ਵੇ ਨੱਤ ਕੌਣ ਲੜੇ,
ਕੌਣ ਪਟਾਵੇ ਜੱਟਾ ਵੇ ਨਿਤ ਕੌਣ ਲੜੇ। ਜੇ ਜੱਟੀਏ ਜੱਟ ਕੁੱਟਣਾ ਹੋਵੇ, ਜੇ ਜੱਟੀਏ ਜੱਟ ਕੁੱਟਣਾ ਹੋਵੇ, ਕੁੱਟੀਏ ਸੰਦੂਖਾਂ ਓਲੇ ਵੀ ਪਹਿਲਾਂ ਜੱਟ ਤੋਂ ਮੱਕੀ ਪਿਆਈਏ, ਬੱਲੇ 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 ਬੱਲੇ, ਪਹਿਲਾਂ ਜੱਟ ਤੋਂ ਮੱਕੀ ਪਿਆਈਏ, ਫੇਰ ਪਿਆਈਏ ਛੋਲੇ, ਜੱਟੀਏ ਤੇ ਦਬਕਾ ਬਰਾਬਰ ਤੋਲੇ, ਜੱਟੀਏ ਤੇ ਦਬਕਾ ਬਰਾਬਰ ਤੋਲੇ। ਚੜ ਗਈ ਛੱਤੇ
ਸੋਨੀ ਮੇਰੇ
ਸੋਨੀ ਮੇਰੇ
ਕਦੇ ਨਾ ਖਾਦੇ ਤੇਰੇ ਖੱਟੇ ਮਿੱਠੇ ਜਾਮ ਨੂੰ, ਕਦੇ ਨਾ ਖਾਦੇ ਤੇਰੇ ਖੱਟੇ ਮਿੱਠੇ ਜਾਮ ਨੂੰ, ਕਦੇ ਨਾ ਖਾਦੇ ਤੇਰੇ ਤੇਰੇ ਤੁੰਬਾ ਵੱਜਦਾ ਜ਼ਾਲਮਾ, ਤੁੰਬਾ ਵੱਜਦਾ ਜ਼ਾਲਮਾ ਵਿੱਚ ਵੇੜੇ, ਤੁੰਬਾ ਵੱਜਦਾ।
ਟੁੱਟੀ ਮੰਜੀ ਬਣ ਪੁਰਾਣਾ, ਟੁੱਟੀ ਮੰਜੀ ਵਾਲੀਆਂ ਨੱਚੀਏ, ਆ ਨੱਚੀਏ, ਮਾਮਾ ਨੱਚੀਏ। ਟੁੱਟੀ ਮੰਜੀ ਬਣ ਪੁਰਾਣਾ, ਪਹਿਲਾਂ ਹੀ ਪੈਰ ਧਰਿਆ ਨੀ ਮਾਂ ਮੇਰੇ ਇੱਥੇ, ਇੱਥੇ, ਇੱਥੇ ਠੂਆਂ ਲੜਿਆ ਨੀ ਮਾਂ ਮੇਰੇ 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 ਇੱਥੇ।
ਨਿਕਲੀ ਸੱਸ ਮੇਰੀ ਦੇ ਮਾਤਾ ਨਿਕਲੀ ਨਿਕਲੀ ਮਾੜੀ ਮਾੜੀ, ਸੋਹਰਾ ਮੇਰਾ ਪੂਜਣ ਲੱਗਾ, ਸੋਹਰਾ ਮੇਰਾ ਪੂਜਣ ਲੱਗਾ, ਲੈ ਸਾਰੀ ਦੁੱਧ ਚੋਂਦੇ ਨੇ, ਦਾੜੀ ਫੂਕਲੀ ਸਾਰੀ ਦੁੱਧ ਚੋਂਦੇ ਨੇ, ਦਾੜੀ ਫੂਕਲੀ ਸਾਰੀ ਦੁੱਧ ਚੋਂਦੇ ਨੇ, ਦਾੜੀ ਫੂਕਲੀ ਸਾਰੀ। ਕਦੇ ਨੂੰ ਕਰਕੇ ਕਿਹੜਾ ਦੇ ਲੈਣੀ ਮੁੰਡਿਆਰੇ ਲੰਮੀ ਬਾਂਹ ਕਰਕੇ, ਕਿਹੜਾ ਦੇ ਲੈਣੀ ਮੁੰਡਿਆਰੇ ਲੰਮੀ ਬਾਂਹ ਕਰਕੇ। ਕੋਈ ਸਾਰੇ ਮਾਂ ਵਰਗੇ, ਵਰਗਾ ਨਾ ਕੋਈ, ਸਾਰੇ ਮਾਂ ਵਰਗੇ। ਸੱਸ ਮੇਰੀ ਨੇ ਮੁੰਡੇ ਜੰਮੇ, ਸੱਸ ਮੇਰੀ ਨੇ ਮੁੰਡੇ ਜੰਮੇ, ਰੱਖਿਆ ਦਿੱਤਾ ਪਨੀਰੀ ਖਾਵਾਂਗੇ, ਵਾਹਿਗੁਰੂ ਨੇ ਦਿੱਤਾ ਪਨੀਰੀ ਖਾਵਾਂਗੇ, ਵਾਹਿਗੁਰੂ ਨੇ ਦਿੱਤਾ ਪਨੀਰੀ ਖਾਵਾਂਗੇ, ਵਾਹਿਗੁਰੂ ਨੇ।
ਸਾਰੇ ਤਾਂ ਗਹਿਣੇ ਮੇਰੇ
ਮਾਪਿਆਂ ਨੇ ਪਾਏ, ਸਾਰੇ ਤਾਂ ਗਹਿਣੇ ਮੇਰੇ ਮਾਪਿਆਂ ਨੇ ਪਾਏ, ਇੱਕੋ ਤਵੀਤ ਉਹਦੇ ਘਰ ਦਾ ਨੀ, ਜਦੋਂ ਲੜਦਾ ਤੇ ਲਾ ਦੇ ਲਾ ਦੇ ਕਰਦਾ ਨੀ, ਜਦੋਂ ਲੜਦਾ ਤੇ ਲਾ ਦੇ ਲਾ ਦੇ ਕਰਦਾ। ਸਾਰੇ ਤਾਂ ਗਹਿਣੇ ਮੇਰੇ ਤਵੀਤ ਉਹਦੇ ਘਰ ਦਾ ਨੀ, ਜਦੋਂ ਅੰਦਰ ਵੜਦਾ ਅੰਦਰ ਵੜਦਾ। ਸਾਰੇ ਤਾਂ ਗਹਿਣੇ ਮੇਰੇ ਮਾਪਿਆਂ ਨੇ ਪਾਏ, ਇੱਕੋ ਤਵੀਤ ਉਹਦੇ ਘਰ ਦਾ ਨੀ, ਜਦੋਂ ਪਾਵਾਂ ਤਾਂ ਬਹਿ ਜਾ ਬਹਿ ਜਾ ਕਰਦਾ ਨੀ, ਜਦੋਂ ਪਾਵਾਂ ਤਾਂ ਬਹਿ ਜਾ ਬਹਿ ਜਾ ਕਰਦਾ। ਇੱਥੇ ਆ ਜਾਓ ਫੇਰ।
ਤੀਆਂ ਦਾ ਤਿਉਹਾਰ ਵਧੀਆ ਪੁਰਾਣੇ ਵਿਰਸੇ ਨਾਲ ਮਨਾ ਰਹੇ ਹਾਂ ਅਸੀਂ। ਜਿਵੇਂ ਅੱਜ ਕੱਲ੍ਹ ਆਪਾਂ ਦੇਖਦੇ ਹਾਂ ਵੀ ਮਾਡਰਨ ਤੀਆਂ ਮਨਾ ਰਹੇ ਨੇ ਲੋਕ, ਡੀ ਜੇ 'ਤੇ ਕਰਦੇ ਨੇ, ਪਲੇ ਕਰਦੇ ਆ, ਬੋਲੀਆਂ ਨੂੰ ਘੱਟ ਪਹਿਲ ਦਿੰਦੇ, ਬਟ ਆਪਾਂ ਨੂੰ ਇੱਦਾਂ ਵੀ ਬੋਲੀਆਂ ਨੂੰ ਪਹਿਲਾਂ ਪਹਿਲ ਦੇਣੀ ਚਾਹੀਦੀ। ਜਿਵੇਂ ਪੁਰਾਣੇ ਵਿਰਸੇ 'ਚ ਆ, ਉਹਨੂੰ ਆਜ਼ਾਦ ਰ- ਉਵੇਂ ਹੀ ਰੱਖਣਾ ਚਾਹੀਦਾ। ਜਿਵੇਂ ਪਹਿਲਾਂ ਕਰਦੇ ਹੁੰਦੇ ਸੀ ਤੀਆਂ ਦਾ ਤਿਉਹਾਰ, ਉਵੇਂ ਅੱਜ ਵੀ ਮਨਾਉਣਾ ਚਾਹੀਦਾ ਤਾਂ ਕਿ ਆਪਣਾ ਸੱਭਿਆਚਾਰ ਬਚਿਆ ਰਹੇ, ਆਉਣ ਵਾਲੀ ਪੀੜ੍ਹੀ ਨੂੰ ਵੀ ਪਤਾ ਲੱਗੇ ਵੀ ਆਪਣਾ ਸੱਭਿਆਚਾਰ ਕੀ ਹੈ।
ਬੋਲੀ ਸੁਣਾ ਦਿਓ ਅੱਜ ਨਵੇਂ ਜ਼ਮਾਨੇ ਦੀ ਕੋਈ ਬੋਲੀ ਹੈਗੀ ਆ?
ਬੋਲੀ ਨਵੇਂ ਜ਼ਮਾਨੇ ਦੀ ਅਮ, ਹਰ ਵੇਲੇ ਸੱਸ ਮੇਰੀ ਰਹਿੰਦੀ ਆਨਲਾਈਨ, ਹਰ ਵੇਲੇ ਸੱਸ ਮੇਰੀ ਰਹਿੰਦੀ ਆਨਲਾਈਨ, ਫੇਸਬੁੱਕ ਤੇ ਅਕਾਊਂਟ ਬਣਾਇਆ ਵੀ ਉਮਰਾਂ 'ਚ ਕੀ ਰੱਖਿਆ, ਉਹਨੇ ਲਿਖ ਕੇ ਸਟੇਟਸ ਪਾਇਆ ਵੀ ਉਮਰਾਂ 'ਚ ਕੀ ਰੱਖਿਆ।
ਆਓ ਜੀ।
ਵੀਰ ਮੇਰੇ ਨੇ ਚਰਖਾ ਦਿੱਤਾ, ਭਾਬੋ ਨੇ ਫੁਲਕਾਰੀ ਨੀ ਜਗ ਜੀ ਭਾਬੋ, ਲੱਗੇ ਵੀਰ ਤੋਂ ਪਿਆਰੀ ਨੀ ਜਗ ਜੀ ਭਾਬੋ, ਲੱਗੇ ਵੀਰ ਤੋਂ ਪਿਆਰੀ।
ਇਹ ਭਾਈਆਂ ਨਾਲੋਂ ਨੀ ਭਤੀਜੇ ਪਿਆਰੇ ਲੱਗਦੇ, ਭੂਆ ਕਹਿ ਕੇ ਮੱਥਾ ਟੇਕਦੇ। ਜੱਗ ਜਿਉਣ ਵੱਡੀਆਂ ਭਰਜਾਈਆਂ, ਪਾਣੀ ਮੰਗੇ ਦੁੱਧ ਦਿੰਦੀਆਂ। ਜੱਗ ਜਿਉਣ ਵੱਡੀਆਂ ਭਰਜਾਈਆਂ, ਪਾਣੀ ਮੰਗੇ ਦੁੱਧ ਦਿੰਦੀਆਂ।
ਇਹ ਪੁਰਾਣੇ ਸਮਿਆਂ 'ਚ ਕਿਵੇਂ ਮਨਾਉਂਦੇ ਸੀ ਤੀਆਂ?
ਬਸ ਜੀ ਇੱਕਣੇ ਮਨਾਉਂਦੇ ਸੀਗੇ, ਬਹੁਤ ਮਨ ਖੁਸ਼ ਹੋ ਜਾਂਦਾ ਸੀ। ਨਿਆਣਿਆਂ ਨੇ ਟੱਪ ਨੱਚੇ ਆਉਣਾ, ਗੀਤ ਗਾਏ ਆਉਣੇ, ਤੀਆਂ ਦੇ ਗੀਤ ਗਾ ਲੈਣੇ, ਬਹੁਤ ਸੋਹਣਾ ਲੱਗਦਾ।
ਪੁਰਾਣਾ ਵਿਰਸਾ ਅਲੋਪ ਹੋ ਗਿਆ ਕਿਤੇ ਨਾ ਕਿਤੇ, ਚਰਖੇ, ਪੱਖੀਆਂ।
ਹਾਂਜੀ, ਉਹ ਤਾਂ ਫਿਰ ਜੇ ਨਮਾਇਸ਼ ਲੱਗੀ ਵੀ ਹੋਵੇ ਤਾਂ ਲੈ ਕੇ ਆਉਂਦੇ ਤੇ।
ਤੁਹਾਡੇ ਕੋਲ ਹੈਗੇ ਪੁਰਾਣੇ ਤੁਹਾਡੇ?
ਹਾਂਜੀ ਹੈਗੇ, ਤੇ ਚਰਖਾ ਵੀ ਤੀ, ਬੋਹੀਆ ਵੀ ਤੀ, ਗਲੋਟੇ ਰੱਖਣ ਨੂੰ ਸਾਰਾ ਕੁਝ ਸੀਗਾ।
ਫਿਰ ਹੁਣ ਤਾਂ ਕਰਦੇ ਨਹੀਂ ਨਾ, ਜੇ ਨਮਾਇਸ਼ ਲਾਉਣ ਫੇਰ ਚੀਜ਼ ਲਿਆਂਦੀ ਜਾਂਦੀ ਆ।
ਪੁਰਾਣੇ 'ਚ ਤਾਂ ਬਹੁਤ ਵਧੀਆ ਮਨਾਈਆਂ ਜਾਂਦੀਆਂ ਸੀ, ਪੰਦਰਾਂ ਦਿਨ ਲੱਗੀਆਂ ਰਹਿੰਦੀਆਂ ਸੀ। ਆਹ ਹੁਣ ਤਾਂ ਦੋ ਦਿਨ ਹੀ ਆ, ਸਾਡੇ ਕੋਲ ਮੌਕਾ ਇੰਨਾ ਕੁ ਹੀ ਮਿਲਿਆ ਤੇ ਅਸੀਂ ਆਪਦਾ ਏਕਣੇ ਨੱਚਦੀਆਂ ਟੱਪਦੀਆਂ ਰਹੀਏ। ਸਾਨੂੰ ਵਧੀਆ ਲੱਗਿਆ, ਸਾਰਾ ਪਿੰਡ ਇਕੱਠਾ ਕੀਤਾ, ਸਾਨੂੰ ਮੇਰੀਆਂ ਭਾਬੀਆਂ ਨੇ ਬਹੁਤ ਪਿਆਰ ਦਿੱਤਾ, ਬਹੁਤ ਸੋਹਣਾ ਲੱਗਿਆ।
ਹਾਂਜੀ, ਰੁਪਿੰਦਰ ਕੌਰ।
ਕੀ ਨਾਮ ਹੈ ਜੀ ਤੁਹਾਡਾ? ਅੱਜ ਦਾ ਜਿਹੜਾ ਮੇਲਾ ਲੱਗਿਆ ਜੀ, ਕਿਹੜੀਆਂ ਕਿਹੜੀਆਂ ਬੋਲੀਆਂ ਪਾਈਆਂ ਅੱਜ?
ਹਾਂਜੀ, ਨਹੀਂ, ਬੋਲੀਆਂ ਹਰ ਰਿਸ਼ਤੇ ਦੇ ਹਨਾ, ਪਹਿਲਾਂ ਆਪਦੀ ਜਿਵੇਂ ਕੁੜੀਆਂ ਸੁੱਖ ਮੰਗਦੀਆਂ ਆਪਦੇ ਘਰ ਦੀਆਂ ਹਨਾ, ਆਪਦੇ ਪੇਕਿਆਂ ਦੀ, ਪਹਿਲਾਂ ਸਟਾਰਟਿੰਗ ਉੱਥੋਂ, ਫਿਰ ਨਣਦਾਂ ਭਰਜਾਈਆਂ, ਦਿਓਰ ਜੇਠ ਹਨਾ, ਆਪਦੀ ਖਾਸ ਕਰਕੇ ਸੱਸ, ਉਹਨੂੰ ਜ਼ਿਆਦਾ ਕੁੜੀਆਂ ਫੜਦੀਆਂ ਹਨਾ ਉਹ ਟੌਪਿਕ ਤੇ।
ਕੋਈ ਬੋਲੀ ਪਾ ਦਿਓ ਸੱਸ ਤੇ ਅੱਜ।
ਹਾਂਜੀ, ਅਹ, ਨਹੀਂ, ਫਿਲਹਾਲ ਤਾਂ ਦਿਮਾਗ 'ਚ ਨਹੀਂ।
ਕੋਠੇ ਉੱਤੇ ਗਲੀ ਕਦੇ ਮੁੰਦਣੀ ਪਊਗੀ, ਸੱਸ ਨਾ ਸਰਾਈਏ ਕਦੇ ਨਿੰਦਣੀ ਪਊਗੀ, ਸੱਸ ਨਾ ਸਰਾਈਏ ਕਦੇ ਨਿੰਦਣੀ ਪਊਗੀ।
ਪਊਗੀ ਸੱਸ
ਚੱਲ ਅੱਜ ਦਾ ਜਿਹੜਾ ਮੇਲਾ ਲੱਗਿਆ ਤੀਆਂ ਦਾ, ਇਹ
ਵੀ ਮੈਂ ਕੀ ਕਹਾਂ, ਮੈਂ ਤਾਂ ਭਾਈ ਕੁਛ ਨਹੀਂ। ਇਹ ਵੀਰ ਅਸੀਂ ਅਮਨ ਬਹੁਤ ਪ੍ਰਬੰਧ ਕੀਤਾ ਸੀ, ਸਾਰੇ ਪਿੰਡ 'ਚ ਉਗਰਾਹੀ ਕਰਨ ਗਏ ਆ। ਮੈਂ ਸਾਰੀਆਂ ਬੁੱਢੀਆਂ ਨੂੰ ਨਾਲ ਲਾਇਆ ਵੀ ਆਪਾਂ ਇੱਕ ਵਧੀਆ ਪ੍ਰੋਗਰਾਮ ਕਰਨਾ, ਵੀ ਉਹਦੇ ਕਰਕੇ ਵੀ ਗਾਹਾਂ ਨੂੰ ਨੂੰਹਾਂ ਧੀਆਂ ਨੂੰ ਕੁੜੀਆਂ ਨੂੰ ਸਭ ਨੂੰ ਪਤਾ ਲੱਗੂ ਵੀ ਪਿਛਲੇ ਰਿਵਾਜ ਕਿਵੇਂ ਹੁੰਦੇ ਸੀ, ਹੁਣ ਆਪਾਂ ਅੱਗੇ ਵਾਸਤੇ ਕੀ ਕੀ ਸੋਚਣਾ ਵਾ। ਇਹਦੇ ਕਰਕੇ ਅਸੀਂ ਬਹੁਤ ਪ੍ਰਬੰਧ ਕੀਤਾ ਸਾਰਾ ਕੁਛ, ਵੀ ਅੱਗੇ ਵੀ ਅਸੀਂ ਸਭ ਤੋਂ ਵੱਧ ਤੋਂ ਵੱਧ ਬਣਾਵਾਂਗੇ ਇਹ ਪ੍ਰੋਗਰਾਮ। ਸਾਉਣ ਵੀਰ ਇਕੱਠੀਆਂ ਕਰੇ, ਭਾਦੋਂ ਚੰਦਰੀ ਵਿਛੋੜੇ ਪਾਵੇ। ਸਾਉਣ ਵੀਰ ਇਕੱਠੀਆਂ ਕਰੇ, ਭਾਦੋਂ ਚੰਦਰੀ ਵਿਛੋੜੇ ਪਾਵੇ। ਸਾਉਣ
ਆ ਵੀਰ ਤੇ ਵੀ ਬੋਲੀ ਪਾ ਦਿਓ ਤੇ ਸੰਧਾਰੇ ਵੀ ਲੈ ਕੇ ਆਉਂਦੇ ਆ ਵੀਰ ਆ ਸਾਉਣ ਦਾ ਮਹੀਨਾ ਉਹਦੇ ਤੇ।
ਆਉਂਦਾ ਕੁੜੀਓ ਨੀ ਮੇਰਾ ਵੀਰ ਸੰਧਾਰਾ ਚੁੱਕੀ, ਆਉਂਦਾ ਕੁੜੀਓ ਨੀ ਮੇਰਾ ਵੀਰ ਸੰਧਾਰਾ ਚੁੱਕੀ।
ਭਾਬੋ ਦੀਆਂ
ਮੰਨੀ ਵੀਰ ਨਾ ਭੁੱਲ
ਕੱਚੇ ਆਟੇ ਦੀ ਲੋੜੀ ਨਾ
ਕੋਈ, ਭਾਬੋ ਦੀਆਂ ਮੰਨੀ ਵੀਰ ਨਾ।
ਅੱਡੀ ਤਾਂ ਮੇਰੀ ਕੌਲ ਕੰਚ ਦੀ, ਅੱਡੀ ਤਾਂ ਮੇਰੀ ਕੌਲ ਕੰਚ ਦੀ, ਗੂਠੇ ਤੇ ਸਿਰਨਾਮਾ, ਬੇ ਲਿਖ ਲਿਖ ਚਿੱਠੀਆਂ ਡਾਕ ਚ ਪਾਵਾਂ, ਤੁਰਦੇ ਪਤੇ ਮੰਗਾਵਾਂ, ਰੱਖ ਲਿਆ ਮਹਿਮਾਂ ਨੇ ਹੁਣ ਕੀ ਲਾਜ ਬਣਾਵਾਂ, ਰੱਖ ਲਿਆ ਮਹਿਮਾਂ ਨੇ ਹੁਣ ਕੀ ਬਣਾਵਾਂ, ਰੱਖ ਲਿਆ ਮਹਿਮਾਂ ਨੇ।
ਹੁਣ ਕੀ ਲਾਜ ਬਣਾਵਾਂ, ਰੱਖ ਲਿਆ ਮਹਿਮਾਂ ਨੇ, ਹੁਣ ਕੀ ਲਾਜ ਬਣਾ।